ਇੱਕ ਸ਼ਾਇਰ ਕਹਿੰਦਾ, ਬਾਜਾਂ ਵਾਲਿਆ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ। ਸੋਭਾ ਸੁਣ ਕੇ ਹੋ ਗਿਆ ਮੈਂ ਦਾਖਲ, ਦੇਣੇ ਪੈਣਗੇ ਵੀਸ ਤੇ ਤੀਸ ਕੋਈ ਨਾ। ਜਦੋਂ ਵਿੱਚ ਸਕੂਲ ਦੇ ਨਿਗਾਹ ਮਾਰੀ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਬਾਜਾਂ ਵਾਲਿਆ ਤੇਰੀਆਂ ਤੂੰ ਜਾਣੇ, ਕਰ ਸਕਦਾ ਤੁਸਾਂ ਦੀ ਰੀਸ ਕੋਈ ਨਾ, ਕਰ ਸਕਦਾ ਤੁਸਾਂ ਦੀ ਰੀਸ ਕੋਈ ਨਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਮਕੌਰ ਦੀ ਗੜ੍ਹੀ ਵਿੱਚ ਹੋਈ ਮੈਦਾਨੇ ਜੰਗ ਵਿੱਚ ਸਿੰਘ ਅਤੇ ਸਿੰਘਣੀਆਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਕਵਿਤਾ ਆਪ ਜੀ ਦੇ ਚਰਨਾਂ ਵਿੱਚ ਦਾਸ ਪ੍ਰਗਟ ਸਿੰਘ ਵੱਲੋਂ ਇਉਂ ਬਿਆਨ ਕੀਤੀ ਜਾ ਰਹੀ ਹੈ। ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ, ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ। ਜਿਵੇਂ ਤਖਤ ਹਜ਼ਾਰਾਪੁਰੀ ਨੰਦ ਛੱਡ ਕੇ, ਜੋੜੇ ਪੁੱਤਰਾਂ ਦੇ ਵਾਰ ਦਿਲੋਂ ਪਿਆਰ ਕੱਢ ਕੇ। ਜਿਵੇਂ ਤਖਤ ਹਜ਼ਾਰਾਪੁਰੀ ਨੰਦ ਛੱਡ ਕੇ, ਜੋੜੇ ਪੁੱਤਰਾਂ ਦੇ ਵਾਰ ਦਿਲੋਂ ਪਿਆਰ ਕੱਢ ਕੇ। ਫੇਰ ਕੰਡਿਆਂ ਤੇ ਸੌਣਾ ਗੱਲ ਹੋਰ ਹੁੰਦੀ ਏ, ਫੇਰ ਕੰਡਿਆਂ ਤੇ ਸੌਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ। ਖਾ ਕੇ ਦੇਗਾਂ 'ਚ ਉਬਾਲੇ ਮਿੱਠਾ ਭਾਣਾ ਮੰਨ ਕੇ, ਤਿੱਖੇ ਆਰਿਆਂ ਦੇ ਹੇਠ ਫੱਟਿਆਂ 'ਚ ਬੰਨ੍ਹ ਕੇ। ਖਾ ਕੇ ਦੇਗਾਂ 'ਚ ਉਬਾਲੇ ਮਿੱਠਾ ਭਾਣਾ ਮੰਨ ਕੇ, ਤਿੱਖੇ ਆਰਿਆਂ ਦੇ ਹੇਠ ਫੱਟਿਆਂ 'ਚ ਬੰਨ੍ਹ ਕੇ। ਜਿਵੇਂ ਤਨ 'ਚ ਰਵਾਉਣਾ ਗੱਲ ਹੋਰ ਹੁੰਦੀ ਏ, ਜਿਵੇਂ ਤਨ 'ਚ ਰਵਾਉਣਾ ਗੱਲ ਹੋਰ ਹੁੰਦੀ ਏ, ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ। ਜਿਵੇਂ ਛੱਡ ਕੇ ਜੈਕਾਰਾ ਸ਼ੇਰ ਵਾਂਗੂ ਬੁੱਕ ਕੇ, ਲੈ ਕੇ ਹੱਥ ਵਿੱਚ ਢਾਲ ਤਲਵਾਰ ਚੁੱਕ ਕੇ। ਜਿਵੇਂ ਛੱਡ ਕੇ ਜੈਕਾਰਾ ਸ਼ੇਰ ਵਾਂਗੂ ਬੁੱਕ ਕੇ, ਲੈ ਕੇ ਹੱਥ ਵਿੱਚ ਢਾਲ ਤਲਵਾਰ ਚੁੱਕ ਕੇ। ਸਿਰ ਤਲੀ ਤੇ ਟਿਕਾਉਣਾ ਗੱਲ ਹੋਰ ਹੁੰਦੀ ਏ, ਸਿਰ ਤਲੀ ਤੇ ਟਿਕਾਉਣਾ ਗੱਲ ਹੋਰ ਹੁੰਦੀ ਏ, ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ, ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ।
ਪੂਰਾ ਰੱਖ ਕੇ ਭਰੋਸਾ ਉਸ ਕਰਤਾਰ ਤੇ, ਜਿਵੇਂ ਨੰਗੇ ਧੜ ਤੁਰ ਕੇ ਖੰਡੇ ਦੀ ਧਾਰ ਤੇ। ਪੂਰਾ ਰੱਖ ਕੇ ਭਰੋਸਾ ਉਸ ਕਰਤਾਰ ਤੇ, ਜਿਵੇਂ ਨੰਗੇ ਧੜ ਤੁਰ ਕੇ ਖੰਡੇ ਦੀ ਧਾਰ ਤੇ। ਗਲੀ ਪ੍ਰੇਮ ਵਾਲੀ ਆਉਣਾ ਗੱਲ ਹੋਰ ਹੁੰਦੀ ਏ, ਗਲੀ ਪ੍ਰੇਮ ਵਾਲੀ ਆਉਣਾ ਗੱਲ ਹੋਰ ਹੁੰਦੀ ਏ। ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ। ਪੈਂਦੀ ਖੋਪਰੀ ਲਹਾਉਣਾ ਭੁੱਲ ਪਿਆਰ ਜੱਗ ਦਾ, ਝੂਟਾ ਚਰਖੜੀ ਦਾ ਜਾਨ ਤੋਂ ਪਿਆਰਾ ਲੱਗਦਾ। ਪੈਂਦੀ ਖੋਪਰੀ ਲਹਾਉਣੀ ਭੁੱਲ ਪਿਆਰ ਜੱਗ ਦਾ, ਝੂਟਾ ਚਰਖੜੀ ਦਾ ਜਾਨ ਤੋਂ ਪਿਆਰਾ ਲੱਗਦਾ। ਬੰਦ ਬੰਦ ਕਟਵਾਉਣਾ ਗੱਲ ਹੋਰ ਹੁੰਦੀ ਏ, ਬੰਦ ਬੰਦ ਕਟਵਾਉਣਾ ਗੱਲ ਹੋਰ ਹੁੰਦੀ ਏ। ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ, ਪਰ ਸਿਦਕ ਨਿਭਾਉਣਾ ਗੱਲ ਹੋਰ ਹੁੰਦੀ ਏ। ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ, ਆਪੇ ਸੂਰਮੇ ਕਹਾਉਣਾ ਗੱਲ ਹੋਰ ਹੁੰਦੀ ਏ। ਵਾਹਿਗੁਰੂ ਜੀ ਕਾ ਖਾਲਸਾ।